ਔਰ ਤੁਸੀਂ ਦੇਖ ਸਕਦੇ ਹੋ ਕਿਵੇਂ ਲੋਕਾਂ ਨੂੰ ਇੱਥੋਂ ਨਿਕਲਣਾ ਮੁਸ਼ਕਿਲ ਹੈ ਔਰ ਅ, ਇੰਨੇ ਗੰਦੇ ਪਾਣੀ ਦੇ ਵਿੱਚ ਲੋਕਾਂ ਦਾ ਬਿਮਾਰ ਹੋਣਾ, ਬੱਚਿਆਂ ਦਾ ਬਿਮਾਰ ਹੋਣਾ ਅ, ਲਾਜ਼ਮੀ ਹੈ।
ਇਹ ਚਾਰ ਦਿਨ ਹੋ ਗਏ ਜੀ, ਅੱਜ ਪੰਜਵਾਂ ਦਿਨ ਹੈ।
ਜੀ।
ਜੇ ਹਾਲਾਤ ਇਦਾਂ ਦੇ ਇਦਾਂ ਹੀ ਨੇ ਤੇ ਲੋਕੀ ਬਹੁਤ ਪਰੇਸ਼ਾਨ ਨੇ।
ਜੋ ਇੱਥੇ ਦੇ ਕੌਂਸਲਰ ਪਹਿਲੇ ਰਹੇ, ਉਹਨਾਂ ਨੇ ਕੋਸ਼ਿਸ਼ ਨਹੀਂ ਕੀਤੀ ਨਵੀਆਂ ਪਾਈਪਾਂ ਪਾਈ ਜਾਣ?
ਉਹਨਾਂ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਜੀ। ਤੇ ਹੁਣ ਵੀ ਜੇਕਰ ਉਹਨਾਂ ਨੂੰ ਕੋਈ ਕੰਮ ਕਿਹਾ ਜਾਵੇ ਤਾਂ ਉਹਨਾਂ ਦਾ ਕਹਿਣਾ ਇਹ ਹੁੰਦਾ ਹੈ ਕਿ ਹੁਣ ਮੇਰੇ ਕੋਲ ਕੋਈ ਪਾਵਰ ਨਹੀਂ ਹੈਗੀ ਹੈ। ਕਿਸੇ ਗਲੀ ਦੇ ਵਿੱਚ ਆ ਕੇ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਇੱਥੇ ਕੀ ਪਰੇਸ਼ਾਨੀ ਹੈ, ਕੀ ਨਹੀਂ ਹੈ। ਕਦੇ ਕਿਸੇ ਲੋਕਾਂ ਤੋਂ ਨਹੀਂ ਪੁੱਛਿਆ। ਦੋ ਵਾਰ ਲੋਕਾਂ ਨੇ ਉਹਨਾਂ ਨੂੰ ਕਾਉਂਸਲਰ ਬਣਾਇਆ ਹੈ ਤੇ ਉਹਨਾਂ ਦਾ ਜਿਹੜਾ ਆਨਸਰ ਸੀਗਾ ਉਹ ਇਹ ਸੀਗਾ ਕਿ ਤੁਸੀਂ ਕਿਹੜਾ ਮੈਨੂੰ ਵੋਟਾਂ ਦੇ ਕੇ ਜਿਤਾਇਆ ਹੈ ਤੇ ਇਸ ਮੈਂ ਤੁਹਾਡੇ ਕੰਮ ਕਿਉਂ ਕਰਾਂ।
ਤੇ ਉੱਪਰਲੀ ਜਿਹੜੀ ਗਲੀ ਹੈ, ਉੱਥੇ ਤੇ ਬਾਰਾਂ ਮਹੀਨੇ ਤੀਹ ਦਿਨ ਦਾ ਇਹੀ ਹਾਲ ਆ ਵੀ ਉੱਥੇ ਜਦੋਂ ਮਰਜ਼ੀ ਦੇਖ ਲਓ ਜਾ ਕੇ, ਪਾਣੀ ਪਾਣੀ ਰਹਿੰਦਾ।
ਪਰ ਕੋਈ ਫਾਇਦਾ ਨਹੀਂ ਹੋਇਆ ਲੋਕਾਂ ਨੂੰ।
ਹੁਣ ਮੌਜੂਦਾ ਸਰਕਾਰ ਦੇ ਜੋ ਐਮਐਲਏ ਨੇ ਅ, ਆਪ ਦੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਨਹੀਂ, ਅਸੀਂ ਨਹੀਂ ਕੋਸ਼ਿਸ਼ ਕੀਤੀ, ਕਿਉਂਕਿ ਜੋ ਮੈਂ ਇੱਥੇ ਸੁਣਿਆ, ਕਿਉਂਕਿ ਸਾਡੇ ਇਲਾਕੇ ਦੇ ਹੀ ਲੋਕਾਂ ਨੇ ਉਹਨਾਂ ਨੂੰ ਇੱਕ ਦੋ ਵਾਰੀ ਅਪਰੋਚ ਕੀਤਾ ਹੈ ਕਿਸੇ ਸਮੱਸਿਆ ਕਰਕੇ।
ਕਿਸੇ ਨੂੰ ਕੰਪਲੇਂਟ ਨਹੀਂ ਕੀਤੀ ਇਸ ਬਾਰੇ?
ਕੰਪਲੇਂਟ ਏਦਾਂ ਹੀ ਮੁਹੱਲੇ ਤਰਫੋਂ ਜਿਹੜੀ ਕੀਤੀ ਜਾਂਦੀ ਹੈ, ਉਹ ਗਲੀਆਂ ਦੇ ਵਿੱਚ ਹੁੰਦੀ ਹੈ ਤੇ ਉਹਦੇ 'ਚ ਸਾਈਨ ਵੀ ਕਰੀਦੇ ਨੇ, ਸਾਰਾ ਕੁਝ ਕਰੀਦਾ, ਪਰ ਫਿਰ ਵੀ ਕਾਰਵਾਈ ਨਹੀਂ ਹੁੰਦੀ ਕੋਈ।
ਇੱਥੇ ਜਦੋਂ ਦੇ ਅਸੀਂ ਆਏ ਆ, ਉਦਾਂ ਦਾ ਹਾਲ ਹੈ। ਕੋਈ ਉਦਾਂ ਦੇ ਨਹੀਂ ਹੈਗਾ ਵੀ ਸਫਾਈ ਇੱਥੇ, ਨਾ ਕੋਈ ਝਾੜੂ ਵਾਲਾ ਆਂਦਾ, ਨਾ ਕੋਈ ਇਹ, ਗਟਰਾਂ ਵਾਲਾ ਆਂਦਾ, ਕੋਈ ਨਹੀਂ ਸਾਫ਼ ਕਰਦਾ ਗਾ। ਅਸੀਂ ਤਾਂ ਪਾਣੀ ਉਬਾਲ ਕੇ ਪੀਂਦੇ ਪਏ, ਸਾਡੇ ਵੱਲ ਫਿਲਟਰ ਵੀ ਨਹੀਂ ਹੈ, ਅਸੀਂ ਕੋਈ ਫਿਲਟਰ ਯੂਜ਼ ਕਰੀਏ ਵੀ ਸਾਡੇ ਵੱਲ ਅਸੀਂ ਉਤਨੇ ਕੁ ਹੈਗੇ ਜਿਤਨਾ ਕੁ ਅਸੀਂ ਚੱਲਦੇ ਹੈਗੇ।
Tehlka Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਇਸ ਟਾਈਮ ਅਸੀਂ ਮੌਜੂਦ ਹਾਂ ਜਲੰਧਰ ਦੇ ਸੰਤੋਸ਼ੀ ਨਗਰ ਦੇ ਵਿੱਚ ਤੇ ਹਾਲਾਤ ਤੁਹਾਨੂੰ ਸੰਤੋਸ਼ੀ ਨਗਰ ਦੇ ਦਿਖਾ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਅ, ਗਲੀਆਂ ਦੇ ਵਿੱਚ ਜਿਹੜੇ ਆ ਸੀਵਰੇਜ ਪ੍ਰੋਪਰ ਜਿਹੜੇ ਆ ਭਰੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿਵੇਂ ਲੋਕਾਂ ਨੂੰ ਜਿਹੜਾ ਨਿਕਲਣਾ ਇੱਥੋਂ ਮੁਸ਼ਕਲ ਹੋਇਆ ਹੋਇਆ। ਔਰ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਜਲੰਧਰ ਦੇ ਸੰਤੋਸ਼ੀ ਨਗਰ ਦੀਆਂ ਤਸਵੀਰਾਂ ਨੇ ਔਰ ਤੁਸੀਂ ਦੇਖ ਸਕਦੇ ਹੋ ਕਿਵੇਂ ਲੋਕਾਂ ਨੂੰ ਇੱਥੋਂ ਨਿਕਲਣਾ ਮੁਸ਼ਕਲ ਹੋਇਆ ਔਰ ਅ, ਇੰਨੇ ਗੰਦੇ ਪਾਣੀ ਦੇ ਵਿੱਚ ਲੋਕਾਂ ਦਾ ਬਿਮਾਰ ਹੋਣਾ, ਬੱਚਿਆਂ ਦਾ ਬਿਮਾਰ ਹੋਣਾ ਅ, ਲਾਜ਼ਮੀ ਹੈ। ਤੁਸੀਂ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਜਲੰਧਰ ਦੇ ਸੰਤੋਸ਼ੀ ਨਗਰ ਦੀਆਂ ਤਸਵੀਰਾਂ ਨੇ ਔਰ ਇੱਥੇ ਦੇ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਜਿਹੜੇ ਇੱਥੇ ਦੇ ਅ, ਲੋਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ। ਮੈਮ, ਪਹਿਲੇ ਤੇ ਦੱਸੋ ਕਿ ਕਿੰਨੀ ਕੁ ਦੇਰ ਤੋਂ ਇਹ ਜਿਹੜਾ ਮਾਹੌਲ ਇਦਾਂ ਦਾ ਬਣਿਆ ਹੋਇਆ ਸੰਤੋਸ਼ੀ ਨਗਰ ਦਾ?
ਇਹ ਚਾਰ ਦਿਨ ਹੋ ਗਏ ਜੀ, ਅੱਜ ਪੰਜਵਾਂ ਦਿਨ ਹੈ।
ਜੀ।
ਜੇ ਹਾਲਾਤ ਇਦਾਂ ਦੇ ਇਦਾਂ ਹੀ ਨੇ ਤੇ ਲੋਕੀ ਬਹੁਤ ਪਰੇਸ਼ਾਨ ਨੇ।
ਜੀ।
ਹੁਣ ਤਾਂ ਸਮੈਲ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਲੋਕੀ ਆਪਣੇ ਘਰਾਂ ਚੋਂ ਬਾਹਰ ਨਿਕਲਣਾ ਵੀ ਪਸੰਦ ਨਹੀਂ ਕਰ ਰਹੇ।
ਨਹੀਂ, ਇਹ ਇਹ ਇਦਾਂ ਦਾ ਹਾਲਾਤ ਨੇ ਇਹ ਚਾਰ ਦਿਨਾਂ ਤੋਂ ਕਿ ਪਹਿਲੇ ਵੀ ਬੰਦੇ ਆਏ ਨੇ ਇਦਾਂ ਦੇ ਹਾਲਾਤ?
ਇਹ ਪਹਿਲੇ ਵੀ ਬੰਦੇ ਆਏ ਨੇ, ਪਰ ਇਦਾਂ ਦੇ ਹਾਲਾਤ ਬਹੁਤ ਘੱਟ ਹੀ ਰਹੇ ਆ। ਚਲੋ ਸੀਵਰੇਜ ਦਾ ਪਾਣੀ ਭਰਦਾ ਸੀਗਾ, ਕੰਪਲੇਂਟ ਹੋ ਜਾਂਦੀ ਸੀ, ਹੋ ਜਾਂਦਾ ਸੀ, ਸਾਫ਼ ਸਫਾਈ ਹੋ ਜਾਂਦੀ ਸੀਗੀ, ਤੇ ਦੋ ਇੱਥੇ ਦੇ ਸੀਵਰੇਜ ਮੈਨ ਆਉਂਦੇ ਆ, ਉਹ ਬਹੁਤ ਵਧੀਆ ਬੰਦੇ ਨੇ, ਠੀਕ ਹੈ, ਉਹਨਾਂ ਦੀ ਪਿੱਠ ਸੁਣਦੀ ਹੈ। ਮੈਂ ਉਹਨਾਂ ਨੂੰ ਕਦੀ ਵੀ ਕਾਲ ਕਰ ਦੇਵਾਂ ਕਿ ਭਾਜੀ ਇੱਥੇ ਥੋੜ੍ਹਾ ਜਿਹਾ ਸੀਵਰੇਜ ਬਲੋਕੇਜ ਹੈਗੀ ਹੈ, ਉਹ ਕੰਮ ਕਰ ਦਿੰਦੇ ਨੇ। ਪਰ ਇਸ ਵੇਲੇ ਸਮੱਸਿਆ ਐਡੀ ਵੱਡੀ ਹੈ ਕਿ ਉਹ ਆਪਣੇ ਐਂਡ ਤੇ ਨਹੀਂ ਆ ਸਕਦੇ, ਉਹਨਾਂ ਨੂੰ ਉੱਪਰੋਂ
ਗੱਲ ਕਰੀਏ ਮੈਂ ਦ- ਜਿੱਦਾਂ ਤੁਸੀਂ ਕਹਿ ਰਹੇ ਸੀਵਰੇਜ ਬਲੋਕ ਰਹਿੰਦਾ, ਜੋ ਇੱਥੇ ਦੇ ਕੌਂਸਲਰ ਪਹਿਲੇ ਰਹੇ ਉਹਨਾਂ ਨੇ ਕੋਸ਼ਿਸ਼ ਨਹੀਂ ਕੀਤੀ ਨਵੀਆਂ ਪਾਈਪਾਂ ਪਾਈ ਜਾਣ?
ਉਹਨਾਂ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਜੀ।
ਜੀ।
ਤੇ ਹੁਣ ਵੀ ਜੇਕਰ ਉਹਨਾਂ ਨੂੰ ਕੋਈ ਕੰਮ ਕਿਹਾ ਜਾਵੇ ਤਾਂ ਉਹਨਾਂ ਦਾ ਕਹਿਣਾ ਇਹ ਹੁੰਦਾ ਹੈ ਕਿ ਹੁਣ ਮੇਰੇ ਕੋਲ ਕੋਈ ਪਾਵਰ ਨਹੀਂ ਹੈਗੀ ਹੈ। ਪਾਵਰ ਦੇ ਵਿੱਚ ਰਹਿ ਕੇ ਵੀ ਕਦੀ ਕਿਸੇ ਦੀ ਉਹਨਾਂ ਨੇ ਕਿਸੇ ਦੀ ਸੂਹ ਨਹੀਂ ਲਿੱਤੀ। ਕਿਸੇ ਗਲੀ ਦੇ ਵਿੱਚ ਆ ਕੇ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਇੱਥੇ ਕੀ ਪਰੇਸ਼ਾਨੀ ਹੈ, ਕੀ ਨਹੀਂ ਹੈ। ਕਦੀ ਕਿਸੇ ਲੋਕਾਂ ਤੋਂ ਨਹੀਂ ਪੁੱਛਿਆ।
ਜੀ।
ਦੋ ਵਾਰ ਲੋਕਾਂ ਨੇ ਉਹਨਾਂ ਨੂੰ ਕਾਉਂਸਲਰ ਬਣਾਇਆ ਆ ਪਰ ਕੋਈ ਫਾਇਦਾ ਨਹੀਂ ਹੋਇਆ ਲੋਕਾਂ ਨੂੰ।
ਜੀ। ਹੁਣ ਮੌਜੂਦਾ ਸਰਕਾਰ ਦੇ ਜੋ ਐਮਐਲਏ ਨੇ ਅ, ਆਪ ਦੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਨਹੀਂ, ਅਸੀਂ ਨਹੀਂ ਕੋਸ਼ਿਸ਼ ਕੀਤੀ, ਕਿਉਂਕਿ ਜੋ ਮੈਂ ਇੱਥੇ ਸੁਣਿਆ, ਕਿਉਂਕਿ ਸਾਡੇ ਇਲਾਕੇ ਦੇ ਹੀ ਲੋਕਾਂ ਨੇ ਉਹਨਾਂ ਨੂੰ ਇੱਕ ਦੋ ਵਾਰੀ ਅਪਰੋਚ ਕੀਤਾ ਆ ਕਿਸੇ ਸਮੱਸਿਆ ਕਰਕੇ, ਬਟ ਉਹਨਾਂ ਦਾ ਜਿਹੜਾ ਆਨਸਰ ਸੀਗਾ ਉਹ ਇਹ ਸੀਗਾ ਕਿ ਤੁਸੀਂ ਕਿਹੜਾ ਮੈਨੂੰ ਵੋਟਾਂ ਦੇ ਕੇ ਜਿਤਾਇਆ ਆ ਤੇ ਇਸ ਮੈਂ ਤੁਹਾਡੇ ਕੰਮ ਕਿਉਂ ਕਰਾਂ?
ਜੀ। ਜੀ।
ਠੀਕ ਹੈ, ਇਸ ਕਰਕੇ ਅਸੀਂ ਨਹੀਂ ਸਮਝਦੇ ਕਿ ਹੁਣ ਉਹਨਾਂ ਕੋਲ ਜਾਣ ਦਾ ਕੋਈ ਬੈਨੀਫਿਟ ਵੀ ਹੈਗਾ ਆ, ਕਿਉਂਕਿ ਜੋ ਹਾਲਾਤ ਪੰਜਾਬ ਦੇ ਹੋ ਚੁੱਕੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਚਲਦੇ ਹੋਏ, ਤੇ ਕੋਈ ਵੀ ਆਮ ਜਨਤਾ, ਮੇਰੇ ਨਾਲ ਮੇਰੀਆਂ ਭੈਣਾਂ ਇੱਥੇ ਮਹੱਲੇ ਦੀਆਂ ਖੜੀਆਂ ਹੋਈਆਂ, ਇਹਨਾਂ ਨੂੰ ਕੋਈ ਵੀ ਪਰੇਸ਼ਾਨੀ ਹੁੰਦੀ ਹੈ, ਕੋਈ ਵੀ ਦਿੱਕਤ ਆਉਂਦੀ ਹੈ, ਇਹਨਾਂ ਦੀ ਇਹ ਜਦ ਕੋਈ ਸੁਣਵਾਈ ਕਰਨ ਵਾਲਾ ਨਹੀਂ ਹੈ, ਵਿਚਾਰੇ ਜਾਂਦੇ ਹੀ ਨਹੀਂ ਕਿਤੇ।
ਬਿਲਕੁਲ ਕਾਰਪੋਰੇਸ਼ਨ ਦੇ ਵਿੱਚ ਕਿਸੇ ਅਫਸਰ ਨਾਲ ਜਾਂ ਕਮਿਸ਼ਨਰ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ, ਮੈਂ ਹਰੇਕ ਗਲੀ ਦੀ ਲੈਟਰ ਦਿੱਤੀ ਹੋਈ ਹੈ ਉੱਥੇ, ਕਮਿਸ਼ਨਰ ਆਫਿਸ ਦਿੱਤੀ ਹੋਈ ਹੈ ਲੈਟਰ, ਹਰੇਕ ਗਲੀ ਦੀ ਸਮੱਸਿਆ ਬਾਰੇ ਲਿਖਿਆ ਹੋਇਆ, ਕਿਉਂਕਿ ਹਰੇਕ ਗਲੀ ਦੇ ਵਿੱਚ ਸੀਵਰੇਜ ਦੀ ਸਮੱਸਿਆ ਸਭ ਤੋਂ ਜ਼ਿਆਦਾ ਕਿਉਂਕਿ ਸੀਵਰੇਜ ਦੀ ਸਮੱਸਿਆ ਇੱਕ ਇਨ- ਕਿਉਂਕਿ ਦੇਖੋ ਜੇ ਬਿਜਲੀ ਨਹੀਂ ਆਏਗੀ ਬੰਦਾ ਫਿਰ ਵੀ ਮੈਨੇਜ ਕਰ ਲੇਗਾ ਥੋੜ੍ਹਾ ਬਹੁਤ, ਠੀਕ ਹੈ।
ਜੀ।
ਜਦੋਂ ਸੀਵਰੇਜ ਦੀ ਸਮੱਸਿਆ ਹੁੰਦੀ ਹੈ ਨਾ ਤੇ ਕਾਫੀ ਚੀਜ਼ਾਂ ਇਫੈਕਟ ਹੁੰਦੀ ਹੈ, ਆਪਣਾ ਪੀਣ ਵਾਲਾ ਪਾਣੀ ਇਫੈਕਟ ਹੁੰਦਾ ਸਭ ਤੋਂ ਵੱਡੀ ਗੱਲ। ਹੁਣ ਜਿੱਦਾਂ ਇਹ ਮੌਜੂਦਾ ਹਾਲਾਤ ਨੇ, ਇਹ ਜੇ ਇਦਾਂ ਹੀ ਚੱਲਦੇ ਰਹੇ ਤੇ ਤੁਸੀਂ ਸਮਝਦਾਰ ਹੋ, ਤੁਹਾ ਸਾਰੀ ਜਨਤਾ ਵੀ ਸਮਝਦਾਰ ਹੈ, ਸਾਰਿਆਂ ਨੂੰ ਪਤਾ ਹੈ ਕਿ ਇਹ ਪਾਣੀ ਜਿਹੜੀ ਪੀਣ ਵਾਲੀ ਪਾਈਪਾਂ ਉੱਚ ਵੀ ਮਿਕਸ ਹੋ ਸਕਦਾ।
ਬਿਲਕੁਲ।
ਜੇ ਉਹ ਮਿਕਸ ਹੋਏਗਾ ਤਾਂ ਮੁਸ਼ਕਲ ਹੋਏਗੀ।
ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਸਰ, ਤੁਸੀਂ ਇੱਥੇ ਦੁਕਾਨ ਚਲਾਉਂਦੇ ਹੋ, ਕਿੰਨੇ ਦੇਰ ਤੋਂ ਇਦਾਂ ਦੇ ਹਾਲਾਤ ਬਣੇ ਹੋਏ ਨੇ?
ਭਾਜੀ ਨੂੰ ਚਾਰ ਪੰਜ ਦਿਨ ਹੋ ਗਏ ਨੇ ਅੱਜ ਇੱਥੇ ਇਹੀ ਕੰਮ ਚੱਲ ਰਿਹਾ ਵਾ ਵੀ ਕੋਈ ਕਹਿੰਦੇ ਨੇ ਵੀ ਉਹਨੂੰ ਗਟਰ ਵਾਲੇ ਵਿਚਾਰੇ ਆਉਂਦੇ ਨੇ, ਉਹ ਵੀ ਕੀ ਕਰਨ, ਵੀ ਉਹਨਾਂ ਦੀ ਬੇਬਸੀ ਹੋਈ ਪਈ ਹੈ। ਤੇ ਉੱਪਰਲੀ ਜਿਹੜੀ ਗਲੀ ਹੈ ਉੱਥੇ ਤੇ ਬਾਰਾਂ ਮਹੀਨੇ ਤੀਹ ਦਿਨ ਦਾ ਇਹੀ ਹਾਲ ਆ ਵੀ ਉੱਥੇ ਜਦੋਂ ਮਰਜ਼ੀ ਦੇਖ ਲਓ ਜਾ ਕੇ ਪਾਣੀ ਪਾਣੀ ਰਹਿੰਦਾ ਵਾ।
ਕਿਵੇਂ ਤੁਹਾਡੇ ਕੋਲ ਗਾਹਕ ਚੜਦਾ ਤੁਹਾਡੀ ਥੜੀ ਦੇ ਉੱਤੇ? ਕਿਉਂਕਿ ਪਾਣੀ ਤੁਹਾਡੇ ਪਹਿਲੇ ਹੀ ਪਹਿਲੇ ਹੀ ਲੱਗੇ ਹੋਏ ਆ, ਤੁਹਾਡੇ ਪਾਣੀ ਦੇ ਇੰਨਾ ਗੰਦਾ ਹਾਲਾਤ ਬਣੇ ਤੁਹਾਡੀ ਦੁਕਾਨ ਦੇ ਬਾਹਰ।
ਕੋਈ ਗਾਹਕ ਨਹੀਂ ਇਸ ਟਾਈਮ ਤੇ, ਚਾਰ ਦਿਨਾਂ ਤੋਂ ਕੋਈ ਗਾਹਕ ਨਹੀਂ ਆ ਰਿਹਾ ਹੈਗਾ। ਕੋਈ ਗਾਹਕ ਆਏਗਾ ਕਿੱਥੋਂ? ਪਾਣੀ ਦੇ ਵਿੱਚ ਥੋੜ੍ਹੀ ਨਾ ਆਏਗਾ ਪਾਣੀ। ਨਾ
ਜਿਹੜੇ ਇੱਥੇ ਦੇ ਜਿਹੜੇ ਇੱਥੇ ਦੇ ਕੌਂਸਲਰ ਰਹੇ ਨੇ ਪਹਿਲੇ, ਸਾਬਕਾ ਕੌਂਸਲਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂ ਆਪ ਦੇ ਵਿਧਾਇਕ ਨਾਲ ਮਿਲੇ?
ਨਹੀਂ ਜੀ, ਅਸੀਂ ਨਹੀਂ ਮਿਲੇ ਹੈਗੇ ਉਹਨਾਂ ਨੂੰ ਕੋਈ ਵੀ।
ਕਿਸੇ ਨੂੰ ਕੰਪਲੇਂਟ ਨਹੀਂ ਕੀਤੀ ਇਸ ਬਾਰੇ?
ਕੰਪਲੇਂਟ ਇੱਦਾਂ ਵੀ ਮਹੱਲੇ ਤਰਫੋਂ ਜਿਹੜੀ ਕੀਤੀ ਜਾਂਦੀ ਹੈ ਉਹ ਗਲੀਆਂ ਦੇ ਵਿੱਚ ਹੁੰਦੀ ਹੈ ਤਾਂ ਉਹਦੇ 'ਚ ਸਾਈਨ ਵੀ ਕਰੀਦੇ ਨੇ, ਸਾਰਾ ਕੁਝ ਕਰੀਦਾ, ਪਰ ਫਿਰ ਵੀ ਕਾਰਵਾਈ ਨਹੀਂ ਹੁੰਦੀ ਕੋਈ ਕੋਈ ਨਾ ਇੱਥੇ ਝਾੜੂ ਵਾਲਾ ਆਉਂਦਾ ਵਾ ਸਫਾਈ ਕਰਨ ਵਾਸਤੇ, ਜਿਵੇਂ ਕੋਈ ਵੀ ਅਵਾਰਡ ਦੇ ਵਿੱਚ ਹਰ ਗਲੀ ਦੇ ਵਿੱਚ ਸਫਾਈ ਕਰਨ ਵਾਸਤੇ ਆਉਂਦਾ, ਕੋਈ ਨਹੀਂ ਇੱਥੇ ਮੈਂ ਦੇਖਿਆ ਨਹੀਂ ਹੈਗਾ।
ਤੁਸੀਂ ਦੇਖ ਸਕਦੇ ਹੋ ਸੰਤੋਸ਼ੀ ਨਗਰ ਦੇ ਹਾਲਾਤ ਤੇ ਤੁਸੀਂ ਤੁਹਾਨੂੰ ਹੋਰ ਵੀ ਜਿਹੜੇ ਇੱਥੇ ਆ ਅ, ਲੋਕ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਆਂਟੀ, ਕਿੰਨੇ ਸਾਲਾਂ ਤੋਂ ਇਹ ਹਾਲਾਤ ਬਣੇ ਹੋਏ ਨੇ?
ਇੱਥੇ ਜਦੋਂ ਦੇ ਅਸੀਂ ਆਏ ਆ, ਉਦਾਂ ਦਾ ਹਾਲ ਹੈ, ਕੋਈ ਉਦਾਂ ਦੇ ਨਹੀਂ ਹੈਗਾ ਵੀ ਸਫਾਈ ਇੱਥੇ, ਨਾ ਕੋਈ ਝਾੜੂ ਵਾਲਾ ਆਂਦਾ, ਨਾ ਕੋਈ ਇਹ ਗਟਰਾਂ ਵਾਲਾ ਆਂਦਾ, ਕੋਈ ਨਹੀਂ ਸਾਫ਼ ਕਰਦਾ ਹੈਗਾ।
ਕੀ ਲੱਗਦਾ ਹੈ ਕਿ ਜਿੱਦਾਂ ਦੇ ਗੰਦੇ ਪਾਣੀ ਹੈ, ਕੱਲ ਨੂੰ ਪੀਣ ਵਾਲੇ ਪਾਣੀ ਦੇ ਵਿੱਚ ਵੀ ਦਿੱਕਤ ਆਏਗੀ?
ਔਰ ਪੀਣ ਵਾਲੇ ਪਾਣੀ 'ਚ ਕਿਉਂ ਨਹੀਂ ਦਿੱਕਤ ਆਏਗੀ? ਅਸੀਂ ਪੀਣ ਵਾਲਾ ਪਾਣੀ ਪੀਏਂਗੇ ਤਾਂ ਅਸੀਂ ਤਾਂ ਬਿਮਾਰ ਪਏਂਗੇ।
ਬਿਲਕੁਲ।
ਹਾਂ, ਅਸੀਂ ਤਾਂ ਪਾਣੀ ਉਬਾਲ ਕੇ ਪੀਂਦੇ ਪਏ, ਸਾਡੇ ਵੱਲ ਫਿਲਟਰ ਵੀ ਨਹੀਂ ਹੈ, ਅਸੀਂ ਕੋਈ ਫਿਲਟਰ ਯੂਜ਼ ਕਰੀਏ ਵੀ ਸਾਡੇ ਵੱਲ ਅਸੀਂ ਉਤਨੇ ਕਿ ਹੈਗੇ ਜਿਤਨਾ ਕੁ ਅਸੀਂ ਚੱਲਦੇ ਹੈਗੇ।
ਜਿਹੜੇ ਹੁਣ ਮੌਜੂਦਾ ਐਮਐਲਏ, ਇਹਨਾਂ ਨਾਲ ਮਿਲਣ ਦੀ ਕੋਸ਼ਿਸ਼ ਕੀਤੀ ਤੁਸੀਂ?
ਨਹੀਂ, ਇਹਨਾਂ ਨਾਲ ਨਹੀਂ ਮਿਲਣ ਦੀ ਕੋਸ਼ਿਸ਼ ਕੀਤੀ। ਸਾਡੇ ਹੈਗੀ ਮਿਲਣ ਵਾਲੇ ਦਿੰਦੇ ਐਪਲੀਕੇਸ਼ਨ ਸਭ ਕੁਛ ਹੀ, ਤਾਂ ਅਸੀਂ ਇਨਕੇ ਸਾਥ ਚਲਤੇ ਹੈ।
ਜੀ।
ਹਾਂਜੀ, ਜਿ- ਜਿੱਥੇ ਵੀ ਬੁਲਾਣਾ ਤਾਂ ਅਸੀਂ ਖੜੇ ਹੁੰਦੇ ਇਹਨਾਂ ਦੇ ਨਾਲ ਸਾਥ ਹਾਂਜੀ।
ਜੀ। ਅ, ਤੁਸੀਂ ਦੇਖ ਸਕਦੇ ਹੋ ਹਾਲਾਤ, ਹੋਰ ਵੀ ਗਲੀਆਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਆ ਕਿਵੇਂ ਦੀਆਂ ਸੰਤੋਸ਼ੀ ਨਗਰ ਦੀਆਂ ਗਲੀਆਂ ਦੇ ਹਾਲਾਤ ਨੇ। ਤੁਸੀਂ ਦੇਖ ਸਕਦੇ ਹੋ ਘਰਾਂ ਦੇ ਬਾਹਰ ਲੋਕਾਂ ਨੇ ਇੱਟਾਂ ਜਿਹੜੀਆਂ ਰੱਖੀਆਂ ਹੋਈਆਂ ਨੇ ਔਰ ਕੂੜੇ ਦੇ ਢੇਰ ਦੇਖੋ ਅ, ਕਿਵੇਂ ਜਿਹੜੇ ਆ ਅ, ਬਣੇ ਹੋਏ ਨੇ। ਹੋਰ ਵੀ ਜਿਹੜੀਆਂ ਗਲੀਆਂ ਤੁਹਾਡੇ ਨਾਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਤੁਸੀਂ ਦੇਖ ਸਕਦੇ ਹੋ ਕਿਵੇਂ ਅ, ਗਲੀ ਦੀ ਐਂਟਰੈਂਸ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਹਾਲਾਤ ਅ, ਜਿਹੜੇ ਸੰਤੋਸ਼ੀ ਨਗਰ ਦੇ ਬਣੇ ਹੋਏ ਨੇ ਤੇ ਜਿਹੜੇ ਇੱਥੇ ਦੇ ਅ, ਲੋਕਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਹੋਰ ਵੀ ਗੱਲਬਾਤ ਕਰਾਂਗੇ। ਸਰ, ਕਿੱਦਾਂ ਦੇ ਇਹ ਹਾਲਾਤ ਬਣੇ ਹੋਏ ਨੇ ਜਿਹੜੇ ਸੀਵਰੇਜ ਬਲੋਕ ਨੇ?
ਆਹ ਦੇਖ ਲਓ ਤੁਹਾਡੇ ਸਾਹਮਣੇ।
ਨਹੀਂ, ਕਿੰਨੀ ਦੇਰ ਹੋ ਗਈ ਇਹ ਚੀਜ਼ਾਂ ਨੂੰ?
ਪੰਜ ਚਾਰ ਪੰਜ ਦਿਨ ਹੋ ਗਏ।
ਇਹ ਕਿਸੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕਰਦੇ ਤੁਸੀਂ? ਕਿਸੇ ਨੂੰ ਮਿਲੇ ਹੋਵੋ ਇਸ ਬਾਰੇ?
ਕਹਿਣਾ ਕਿਹਨੂੰ?
ਨਹੀਂ, ਐਮਐਲਏ ਸਾਹਿਬ ਜਾਂ ਕਿਸੇ ਹੋਰ ਨੂੰ?
ਕਿਸੇ ਨੂੰ ਨਹੀਂ।
ਕੋਈ ਨਹੀਂ ਸੁਣਦਾ?
ਕੋਈ।
ਅ, ਦੇਖ ਸਕਦੇ ਹੋ ਕਿ ਲੋਕ ਜਿਹੜੇ ਆ ਅ, ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਲੋਕ ਅ, ਜਿਹੜੇ ਐਮਐਲਏ ਜਾਂ ਕਿਸੇ ਅਫਸਰ ਨੂੰ ਵੀ ਕਹਿਣਾ ਨਹੀਂ ਪਸੰਦ ਕਰਦੇ। ਕਿਉਂ? ਕੋਈ ਕੰਮ ਕਹਿਣਾ ਮੰਨਦਾ ਹੀ ਨਹੀਂ ਹੈ। ਜਿਵੇਂ ਅਸੀਂ ਅ, ਲੋਕਾਂ ਦੇ ਨਾਲ ਹੀ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਹੈ ਕਿ ਜਦੋਂ ਐਮਐਲਏ ਸਾਹਿਬ ਕੋਲ ਜਾਂਦੇ ਆ ਤੇ ਉਹ ਕਹਿੰਦੇ ਆ ਤੁਸੀਂ ਕਿਹੜੀਆਂ ਸਾਨੂੰ ਵੋਟਾਂ ਪਾਈਆਂ ਨੇ। ਇਹ ਤਸਵੀਰਾਂ ਸੀ ਜਲੰਧਰ ਦੀਆਂ ਤਸਵੀਰਾਂ, ਸੰਤੋਸ਼ੀ ਨਗਰ ਦੀਆਂ ਤਸਵੀਰਾਂ। ਤੁਸੀਂ ਹਾਲਾਤ ਦੇਖ ਸਕਦੇ ਹੋ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬੜੇ ਵੱਡੇ ਦਾਅਵੇ ਕਰ ਰਹੀ ਹੈ ਕਿ ਅਸੀਂ ਜਲੰਧਰ ਨੂੰ ਸਮਾਰਟ ਸਿਟੀ ਬਣਾਵਾਂਗੇ, ਪਰ ਸੰਤੋਸ਼ੀ ਨਗਰ ਦੇ ਹਾਲਾਤਾਂ ਨੂੰ ਦੇਖ ਕੇ ਨਹੀਂ ਲੱਗਦਾ ਸੀ। ਫਿਰ ਮੈਡਮ ਨਾਲ ਇੱਕ ਵਾਰੀ ਗੱਲਬਾਤ ਕਰਦੇ ਹਾਂ। ਮੈਡਮ, ਇਹ ਕਹਿੰਦੇ ਕਿ ਸਮਾਰਟ ਸਿਟੀ ਬਣਾਵਾਂਗੇ, ਲੱਗਦਾ ਕਿ ਇੱਦਾਂ ਸਮਾਰਟ ਸਿਟੀ ਬਣੇਗੀ?
ਇਹ ਸਮਾਰਟ ਸਿਟੀ ਕਦੀ ਨਹੀਂ ਬਣ ਸਕਦੀ ਜੀ, ਇਹਨਾਂ ਦੀ ਸਰਕਾਰ ਰਹਿੰਦੇ ਤਾਂ ਕਦੀ ਨਹੀਂ ਬਣ ਸਕਦੀ। ਹੁਣ ਇਹ ਲੋਕਾਂ ਨੂੰ ਸਮਝਣਾ ਪਏਗਾ, ਪੰਜਾਬੀਆਂ ਨੂੰ ਸਮਝਣਾ ਪਏਗਾ ਕਿ ਕੌਣ ਉਹਨਾਂ ਦੇ ਹਿੱਤਾਂ ਲਈ ਖੜਾ ਹੁੰਦਾ। ਤੇ ਜੇਕਰ ਫਿਰ ਵੀ ਲੋਕਾਂ ਨੂੰ ਨਹੀਂ ਸਮਝ ਆਈ ਹੈ ਤੇ ਇਹ ਪੰਜ ਉਹ ਦਿਨ ਦੂਰ ਨਹੀਂ ਜਿਸ ਦਿਨ ਪੰਜਾਬ ਕਿਸੇ ਕੰਮ ਦਾ ਨਹੀਂ ਰਹੇਗਾ।
ਬਿਲਕੁਲ। ਅ, ਦੇਖ ਸਕਦੇ ਹੋ ਕਿ ਸਮਾਰਟ ਸਿਟੀ ਦੇ ਦਾਅਵੇ ਤੇ ਬੜੇ ਵੱਡੇ ਵੱਡੇ ਕੀਤੇ ਜਾ ਰਹੇ ਨੇ। ਇਹ ਹਾਲਾਤ ਜਿਹੜੇ ਤੁਹਾਨੂੰ ਦਿਖਾਏ ਨੇ ਜਲੰਧਰ ਦੇ ਸੰਤੋਸ਼ੀ ਨਗਰ ਦੇ ਹਾਲਾਤ ਨੇ ਔਰ ਅ, ਤੁਸੀਂ ਆਪ ਦੇਖ ਸਕਦੇ ਹੋ ਕਿ ਕਿਵੇਂ ਗੰਦੇ ਪਾਣੀ ਦੇ ਵਿੱਚ ਬੱਚੇ ਜਿਹੜੇ ਇੱਥੋਂ ਨਿਕਲ ਕੇ ਜਾਂਦੇ ਨੇ ਔਰ ਉਹਨਾਂ ਨੂੰ ਇਸ ਚੀਜ਼ ਦੀਆਂ ਬਿਮਾਰੀਆਂ ਅ, ਵੀ ਜਿਹੜੀਆਂ ਅ, ਲੱਗ ਸਕਦੀਆਂ ਨੇ। ਇਸ ਖਬਰ ਦੇ ਉੱਤੇ ਤੁਹਾਡਾ ਕੀ ਕਮੈਂਟ ਹੈ, ਜਰੂਰ ਕਰਕੇ ਦੱਸਿਓ। ਜਲੰਧਰ ਤੋਂ ਕੈਮਰਾਮੈਨ ਰਾਜੂ ਦੇ ਨਾਲ ਅੰਕਿਤ ਜੁਨੇਜਾ, Tehlka Punjabi TV.